ਸੋ jalandhar ਵੈਸਟ ਵਿੱਚ ਹੁਣੇ-ਹੁਣੇ ਵੱਡੀ ਵਾਰਦਾਤ ਹੋਈ ਹੈ, ਦੇਖ ਸਕਦੇ ਹੋ ਘਰ ਤੋਂ ਬੰਦਾ ਜਿਹੜਾ ਨਿਕਲਿਆ ਸੀਗਾ ਕੰਮ ਤੋਂ, ਹੁਣੇ-ਹੁਣੇ ਜਿਹੜੀ ਵਾਰਦਾਤ ਹੋ ਗਈ ਹੈ ਤਾਂ ਲੁੱਟ ਕਰਕੇ ਬੰਦੇ ਗਏ ਨੇ। ਤਸਵੀਰਾਂ ਵੀ ਦੇਖ ਸਕਦੇ, ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਜਵਿੰਦਰ ਸਿੰਘ ਹੈਗੇ ਤੇ ਮੈਂ ਕੰਮ ਤੋਂ ਬਬਰੀ ਚੌਂਕ ਆ ਰਿਹਾ ਸੀਗਾ। ਬਬਰੀ ਚੌਂਕ ਮੇਰਾ ਭਾਜੀ, ਮੇਰਾ ਨਾ ਵਿੱਚੋਂ ਲੁੱਟ ਮਾਰ ਹੋ ਗਈ ਹੈ, ਮੋਬਾਈਲ ਚੋਰੀ ਹੋ ਗਿਆ।
ਕੀ ਹੋਇਆ ਕੀ ਹੈ? ਕੀ ਲੁੱਟ ਕਰਕੇ ਲੈ ਗਏ ਆ?
ਲੁੱਟ ਕਰਕੇ ਲੈ ਗਏ ਨੇ।
ਅੱਛਾ ਜੀ।
ਤਿੰਨ ਬੰਦੇ ਸੀਗੇ, ਇੱਕ ਨੇ ਚਿੱਟੀ ਜੈਕਟ ਪਾਈ ਸੀਗੀ ਤੇ ਇੱਕ ਨੇ ਡੱਬੀਆਂ ਵਾਲੀ ਕਮੀਜ਼ ਪਾਈ ਸੀਗੀ ਤੇ ਗੱਭਰੂ ਨੇ ਜੈਕਟ ਪਾਈ ਸੀਗੀ ਪੂਰੇ ਕਲਰ ਦੀ। ਤੇ ਤਿੰਨ ਬੰਦੇ ਸੀ, ਇੱਕ ਸਪਲੈਂਡਰ ਸੀਗਾ, ਕੋਈ ਮੋਬਾਈਲ ਨਹੀਂ ਸੀਗਾ, ਪਲੇਟ ਹੈ ਨਹੀਂ ਸੀਗੀ।
ਭਾਈ ਕੰਮ ਕਿੱਥੇ ਕਰਦੇ ਤੁਸੀਂ?
ਮੈਂ ਭਾਈ ਬਬਰੀ ਚੌਂਕ ਕੈਰਮ ਬੋਰਡ ਫੈਕਟਰੀ ਕੰਮ ਕਰਦਾ ਵਾਂ ਤੇ ਮੈਂ ਸਬਜ਼ੀ ਲੈਣ ਆਇਆ ਸੀਗਾ ਭਈਆ ਮੰਡੀ, ਮੈਂ ਸਬਜ਼ੀ ਲੈ ਚੱਲਾਂ ਜਾਣਾ।
ਅੱਛਾ ਜੀ। ਪਰ ਸਬਜ਼ੀ ਲੈਣ ਆਏ ਹੋ, ਵਿਚਾਰਾ ਤੁਹਾਡੇ ਨਾਲ ਇੰਨੀ ਲੁੱਟ ਹੋ ਗਈ, ਕੀ ਸਮਝਦੇ ਹੋ ਕਿ ਕਿੱਦਾਂ ਸਮਾਂ ਆ ਗਿਆ ਭਾਜੀ?
ਭਾਜੀ ਹੁਣ ਕੀ ਕਰ ਸਕਦੇ ਆ, ਪਹਿਲੀ ਵਾਰੀ ਆਇਆ ਮੈਂ ਇਹ ਗਲੀ 'ਚ।
ਕੋਈ ਦਾਤ ਵਗੈਰਾ ਵੀ ਸੀ ਉਹਨਾਂ ਕੋਲ?
ਦਾਤ ਹੈ ਨਹੀਂ ਸੀਗਾ, ਮੈਂ ਖੱਪ ਪਾਉਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਜੇ ਖੱਪ ਪਾਈ ਤੇ ਤੇਰੇ ਦਾਤ ਮਾਰ ਦੇਣਾ ਵਾ।
ਅੱਛਾ, ਜੇ ਰੋਲਾ ਪਾਇਆ ਤੁਹਾਡੇ ਦਾਤ ਮਾਰ ਦਾਂਗੇ।
ਹਾਂਜੀ।
ਕੋਈ ਪਹਿਚਾਣ ਹੈ, ਕੱਪੜੇ ਕੁਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਪਹਿਚਾਣ ਹੈਗੀ ਹੈ, ਡੱਬਿਆਂ ਵਾਲੀ ਕਮੀਜ਼ ਪਾਈ ਹੋਈ ਇੱਕ ਮੁੰਡੇ ਨੇ ਤੇ ਇੱਕ ਵਾਰੀ ਚਿੱਟੀ ਜੈਕਟ ਪਾਈ ਹੈ ਟੋਪੀਆਂ ਵਾਲੀ।
ਅੱਛਾ ਜੀ। ਤੇ ਗਏ ਕਿੱਧਰ ਨੂੰ, ਲੁੱਟ ਕਰ ਕਿੱਧਰ ਨੂੰ ਗਏ ਆ?
ਇਹ ਇੱਧਰ ਬਬਰੀ ਚੌਂਕ ਵੱਲ ਗਏ ਨੇ, ਇੱਧਰ ਭਈਆ ਮੰਡੀ ਵੱਲ।
ਓਕੇ, ਤੇ ਕਿੰਨੀ ਕੁ ਦੇਰ ਪਹਿਲਾਂ ਹੋਈ ਤੁਹਾਡਾ ਲੁੱਟ?
ਇਹ 5-10 ਮਿੰਟ ਪਹਿਲਾਂ ਹੋਈ ਹੈ ਜੀ।
5-10 ਮਿੰਟ ਪਹਿਲਾਂ ਹੋਈ।
ਹਾਂਜੀ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਨਹੀਂ, ਪੁਲਿਸ ਨੂੰ ਫੋਨ ਨਹੀਂ ਕੀਤਾ, ਪੁਲਿਸ ਨੂੰ ਫੋਨ ਕਰੂੰਗਾ ਮੈਂ।
ਤੇ ਜਿਹੜਾ ਤੁਹਾਡਾ ਨੰਬਰ ਉਹ ਮਿਲਦਾ ਪਿਆ?
ਨੰਬਰ ਉਹਨੇ ਸੁੱਚ ਆਫ ਕਰਤਾ ਮੇਰਾ ਭਾਜੀ।
ਅੱਛਾ, ਨੰਬਰ ਸਵਿਚ ਆਫ ਕਰਤਾ।
ਹਾਂਜੀ।
ਫੋਨ ਕਿਹੜਾ ਸੀ ਤੁਹਾਡਾ?
ਫੋਨ ਮੇਰਾ ਵੀਵੋ ਦਾ ਸੀਗਾ।
ਵੀਵੋ ਦਾ?
ਹਾਂਜੀ।
ਕਿੰਨੇ ਦਾ ਫੋਨ ਸੀਗਾ?
ਇਹ ਹੋਣਾ 15,000 ਦਾ। ਨਾਲੇ ਮੇਰੇ ਜੇਬ ਚੋਂ 10-12 ਹਜ਼ਾਰ ਰੁਪਇਆ, 1200 ਰੁਪਇਆ ਲੈ ਗਏ ਨੇ।
ਅੱਛਾ, ਕਿੰਨਾ ਸੀਗਾ?
10-1200 ਹਜ਼ਾਰ, ਹਜ਼ਾਰ 1200।
10 1200, 1000 1200 ਰੁਪਏ ਲੈ ਗਏ।
ਹਾਂਜੀ।
ਪਰ ਭਾਈ ਦੇਖੋ, ਰੋਡ ਇੰਨੀ ਹੱਲੇ, ਪਰ ਸ਼ਾਮ ਦਾ ਸਮਾਂ, 6:30 7 ਵਜੇ ਦਾ ਸਮਾਂ ਹੋਇਆ ਤੇ ਹੁਣੇ ਹੀ ਤੁਹਾਡਾ ਲੁੱਟ ਕਰਕੇ ਚਲੇ ਗਏ।
ਭਾਜੀ ਮੈਂ ਵਾਲੇ ਕੰਮ ਤੋਂ ਛੁੱਟੀ ਕਰਕੇ ਮੈਂ ਸਬਜ਼ੀ ਲੈਣ ਗਿਆ ਸੀਗਾ।
ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਮਾਡਲ ਹਾਊਸ ਦਾ ਰਹਿਣ ਵਾਲਾ ਵਾਂ, ਘੁੱਲੇ ਚੱਕੀ, ਘੁੱਲੇ ਚੱਕੀ ਦੇ ਕੋਲ।
ਮਾਡਲ ਹਾਊਸ ਰਹਿੰਦੇ ਹੋ, ਕੰਮ ਵੀਰ ਬਬਰੀਕ ਚੌਂਕ ਕਰਦੇ ਹੋ ਤੇ ਇੱਧਰ ਤੁਸੀਂ ਸਬਜ਼ੀ ਲੈਣ ਆਏ ਸੀ।
ਹਾਂਜੀ, ਬਬਰੀ ਚੌਂਕ ਸਬਜ਼ੀ ਲੈਣ ਆਇਆ ਮੈਂ।
ਸੋ ਦੋਸਤੋ, ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਦੀਆਂ, jalandhar ਸ਼ਹਿਰ ਦੀ ਜਿਹੜੀ ਖਬਰ ਹੈ ਤੁਹਾਨੂੰ ਸਾਂਝੀ ਕਰ ਰਹੇ, ਜਿੱਥੇ ਕਿ ਵਿਅਕਤੀ ਦੇ ਨਾਲ ਲੁੱਟ ਹੋਈ ਹੈ।
ਸਪਲੈਂਡਰ ਪਿਆ ਤੇ
ਹੁਣੇ ਹੁਣੇ ਜਿਹੜਾ ਵਿਅਕਤੀ ਦਾ ਫੋਨ ਹੈ ਖੋਹ ਕੇ ਜਿਹੜੇ ਗਏ ਨੇ। ਨਸ਼ਾ ਛਡਾਓ ਜਿਹੜਾ ਸੈਂਟਰ ਹੈ ਉਹਦੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਬਾਹਰ ਘਟਨਾ ਹੋਈ ਹੈ ਵੀ ਜਿਹੜੀ
ਪਿੱਛੋਂ ਰੁਕ ਆਵਾਜ਼ ਮਾਰੀ, ਕਹਿੰਦਾ ਰੁਕ ਜਾ। ਮੈਂ ਭੱਜ ਗਿਆ, ਭੱਜ ਗਿਆ, ਉਹਨੇ ਮੋਟਰਸਾਈਕਲ ਪਿੱਛੇ ਲਾ ਲਿਆ।
ਮਾਤਾ ਜੀ ਨੂੰ ਪਤਾ ਚੱਲਿਆ
ਬਾਬੂ ਜਗਜੀਵਨ ਰਾਮ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਹਾਂਜੀ, ਮੈਂ ਕਿਹਾ ਇੱਕ ਆਵਾਜ਼, ਇੱਕ ਆਵਾਜ਼
ਔਰ ਇੰਨੇ ਮਾੜੇ ਹਾਲਾਤ ਹੋ ਗਏ ਆ, ਕੁਝ ਸਮੇਂ ਪਹਿਲਾਂ ਹੀ ਤੁਹਾਨੂੰ ਇੱਕ ਵਾਰਦਾਤ ਜਿਹੜੀ ਹੈ ਸਾਂਝੀ ਕੀਤੀ ਸੀ, ਜਿਹੜੀ ਹੈ ਲੁੱਟ ਹੋਈ ਨਕੋਦਰ ਰੋਡ ਦੇ ਉੱਪਰ, ਜਿਹੜੀ ਦੁਕਾਨਦਾਰ ਨੂੰ ਜਿਹੜਾ
ਮੇਰੇ ਬਾਅਦ ਮੈਂ ਮੋਟਰਸਾਈਕਲ ਰੋਕਤਾ, ਅੱਗੇ ਮੋਟਰਸਾਈਕਲ ਖੜਾ ਕਰ। ਮੈਂ ਰੌਲਾ ਪਾਇਆ, ਕਹਿੰਦਾ ਤੇਰੀ ਖੱਪ ਪਾਈ ਤੇ ਤੇਰੇ ਛੁਰਾ ਮਾਰ ਦੇਣਾ। ਮੈਂ ਮਾਰੋ ਛੁਰਾ, ਮੈਂ ਕਿਹਾ ਮਾਰ ਖੱਪ।
ਅੱਛਾ ਜੀ।
ਲੁੱਟ ਕੇ ਲੈ ਕੇ ਗਏ ਨੇ। ਉੱਥੇ ਹੀ ਹੁਣ ਦੂਜੇ ਦੁਕਾਨ
ਮੈਂ ਉਹਨੇ ਜੇਬ 'ਚ ਹੱਥ ਪਾਇਆ, ਮੇਰਾ ਮੋਬਾਈਲ ਖੋਹ ਕੇ ਲੈ ਗਏ।
ਤੇ ਕੀ ਕਹਿੰਦੇ ਮਾਰ ਦੇਣਾ?
ਕਹਿੰਦੇ ਤੈਨੂੰ ਮਾਰ ਦੇਣਾ ਛੁਰਾ ਮਾਰ ਕੇ।
ਕੌਣ ਕਹਿੰਦਾ?
ਉਹ ਤਿੰਨੇ ਮੁੰਡੇ ਕਹਿੰਦੇ।
ਤਿੰਨੇ ਮੁੰਡੇ ਕਹਿੰਦੇ।
ਹਾਂਜੀ।
ਨਹੀਂ, ਸਬਜ਼ੀ ਤੁਸੀਂ ਲੈ ਲਈ ਸੀ ਕਿ ਲੈਣੀ ਹਲੇ?
ਨਹੀਂ, ਸਬਜ਼ੀ ਲੈਣੀ ਸੀ ਹਲੇ, ਮੈਂ ਚੱਲਿਆ ਹੀ ਸੀਗਾ।
ਅੱਛਾ, ਸਬਜ਼ੀ ਲੈਣ ਚੱਲੇ ਸੀ।
ਹਾਂਜੀ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਮਾਨ ਵਗੈਰਾ ਵਿਚਾਰਿਆਂ ਨੇ ਹੱਥ ਦੇ ਵਿੱਚ ਫੜਿਆ ਹੋਇਆ ਔਰ ਹੁਣੇ-ਹੁਣੇ ਜਿਹੜੀ ਵਾਰਦਾਤ ਹੋਈ ਹੈ, ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ
ਤੁਸੀਂ ਆ ਦੇ ਲਓ ਸਾਰਾ ਹੱਥ ਫੜਿਆ ਦੱਸ ਰਹੀ ਹੈ ਲੁੱਟ ਖੋਹ ਕਰ ਦਿੱਤੀ। ਫੋਨ ਵੀ ਲੈ ਗਏ, ਹੋਰ ਕੀ ਕੀ ਲੈ ਗਏ?
ਫੋਨ ਲੈ ਗਏ ਤੇ ਨਾਲੇ 1200 ਰੁਪਏ ਮੇਰਾ ਲੈ ਗਏ।
ਇਸ ਵੇਲੇ 120 ਫੁੱਟੀ ਰੋਡ ਦੀਆਂ, ਜਿੱਥੇ ਵਿਅਕਤੀ ਦੇ ਨਾਲ ਜਿਹੜੀ ਹੈ ਬੰਦੇ ਲੁੱਟ ਕਰਕੇ ਗਏ ਨੇ, ਫੋਨ ਜਿਹੜਾ ਖੋਹ ਕੇ
ਯਾਰ 1200 ਰੁਪਏ ਵੀ ਲੈ ਗਏ ਤੇਰਾ। ਟਾਈਮ ਕਿੰਨੇ ਕੁ ਸੀ?
ਇਹ ਭਾਜੀ 5-10 ਮਿੰਟ ਪਹਿਲਾਂ ਦਾ ਸੀਗਾ।
ਲੈ ਗਏ।
5-10 ਮਿੰਟ ਪਹਿਲਾਂ ਦਾ ਸੀ ਜਦੋਂ ਹਾਦਸਾ ਹੋਇਆ ਸਾਰਾ।
ਹਾਂਜੀ ਹਾਂਜੀ।
ਗਏ ਕਿੱਧਰ ਮੁੰਡੇ?
ਇਹ ਗਏ ਆ ਭਈਆ ਮੰਡੀ ਵੱਲ।
ਇੱਥੇ ਪੁਲਿਸ ਵਾਲੇ ਖੜੇ ਹੁੰਦੇ ਭਾਈ, ਅਸਲ ਖੜੇ ਨਹੀਂ ਪੁਲਿਸ ਵਾਲੇ?
ਉਹ ਉੱਥੇ ਨਾਕਾ ਲਾ ਕੇ ਖੜੇ ਹੁੰਦੇ ਨੇ, ਤੇ ਦੇਖਦੇ ਹਾਂਜੀ।
ਖੜੇ ਆ। ਚਲੋ ਚਲੀਏ।
ਚਲੋ ਜੀ,
ਕਿੱਦਾਂ ਖੜੇ ਹੁੰਦੇ?
ਸੋ ਦੇਖ ਸਕਦੇ ਹੋ ਜੀ, ਇਹ ਗਰੀਬ ਵਿਅਕਤੀ ਵਿਚਾਰਾ ਮਿਹਨਤ ਕਰਦਾ, ਕੈਰਮ ਬੋਰਡ ਦਾ ਇਹ ਕੰਮ ਕਰਦਾ ਔਰ ਦੱਸਿਆ ਜਾ ਰਿਹਾ ਕਿ ਵਿਚਾਰਾ ਕੰਮ ਤੋਂ ਮੰਡੀ ਵੱਲ ਜਿਹੜਾ ਸਬਜ਼ੀ ਲੈਣ ਜਾ ਰਿਹਾ ਸੀ ਤਾਂ ਇਹਦੇ ਨਾਲ ਬੰਦੇ ਆਏ ਤਿੰਨ ਜਿਹੜੇ ਮੋਟਰਸਾਈਕਲ ਸਵਾਰ ਆ, ਉਹਨਾਂ ਨੇ ਇਹਦਾ ਫੋਨ ਆ ਖੋਹ ਲਿਆ ਵਿਅਕਤੀ ਦਾ।
ਆ ਪਬਲਿਕ ਚੌਂਕ
ਉਹਨਾਂ ਦਾ ਕਹਿਣਾ ਇਹ ਹੈਗਾ ਸੀ, ਅਗਰ ਤੁਸੀਂ ਫੋਨ ਨਾ ਦਿੱਤਾ ਤੇ ਤੁਹਾਡੇ ਜਿਹੜੇ ਨੇ ਦਾਤ ਕਿਰਪਾਨਾਂ ਜਿਹੜੀਆਂ ਮਾਰ ਦਿੱਤੀਆਂ ਜਾਊਗੇ, ਬੰਦੇ ਨੇ ਛੁਰਾ
ਪੂਰਾ ਕੌਣ ਕਹਿੰਦਾ ਸੀ ਮਾਰ ਦੇਣਾ ਜੀ?
ਚੋਰਾ ਜਿਹੜਾ ਮੋਟਰਸਾਈਕਲ ਚਲਾਉਂਦਾ ਸੀਗਾ ਉਹ ਕਹਿੰਦਾ ਸੀਗਾ, ਕਹਿੰਦਾ ਮੈਂ ਤੇ ਚੂਰਾ ਮਾਰ ਦੇਣਾ ਜੇ ਖੱਪ ਪਾਈ ਤੇ।
ਮਾਰ ਦਿੱਤਾ ਜਾਊਗਾ। ਸੋ ਵੈਸਟ ਹਲਕੇ ਦੇ ਹਾਲਾਤ ਦੇਖੋ ਜੀ, ਥਾਣਾ ਡਿਵੀਜ਼ਨ ਨੰਬਰ 5 ਦੇ ਏਰੀਏ ਦੇ ਵਿੱਚ ਇਹ ਵਾਰਦਾਤ ਹੋਈ ਸਾਰੀ।
ਅੱਛਾ, ਪੂਰਾ ਮਾਰ ਦੇਣਾ ਕੰਮ। ਤੁਸੀਂ ਪੁੱਛਿਆ ਨਹੀਂ ਕਿਉਂ ਪੂਰਾ ਕਿਉਂ ਮਾਰਨਾ ਜੀ ਫਿਰ?
ਸੋ ਕੁਛ ਹੀ ਦੂਰੀ ਤੇ ਇੱਥੇ ਪੁਲਿਸ ਦਾ ਨਾਕਾ ਵੀ ਲੱਗਾ ਹੁੰਦਾ, ਪੁਲਿਸ ਚਲਾਨ ਕੱਟ ਰਹੀ ਹੁੰਦੀ।
ਮੈਂ ਕਿਹਾ ਕਿਉਂ ਚੂਰਾ ਮਾਰ? ਕਹਿੰਦਾ ਜੇਬਾਂ ਦਿਖਾ ਮੋਬਾਈਲ। ਉਹਨੇ ਜੇਬੇ ਚੋਂ ਕੱਢਿਆ, ਨਾਲ ਹੀ ਲੈ ਗਏ ਖੋਹ ਕੇ।
ਗੱਲਬਾਤ ਕਰਾਂਗੇ ਪੁਲਿਸ ਵਾਲਿਆਂ ਦੇ ਨਾਲ ਵੀ ਕਿ ਜਿਹੜੇ ਵਿਅਕਤੀ ਨੇ ਕਿੱਥੇ ਤੱਕ ਜਿਹੜੇ ਲੋਕੀ ਸੇਫ ਹੈਗੇ ਆ, ਆਮ ਪਬਲਿਕ ਕਿੱਥੇ ਖੜੀ ਹੈ ਇਸ ਵੇਲੇ।
ਅੱਛਾ ਜੀ, ਨਾਲ ਹੀ ਲੈ ਗਏ। ਕੰਮ ਕਿੱਥੇ
ਦੇਖੋ ਆਮ ਪਬਲਿਕ ਦੇ ਹਾਲਾਤ, ਇਹ ਮੂੰਹ ਬੋਲਦੀਆਂ ਤਸਵੀਰਾਂ ਨੇ ਜੀ jalandhar ਸ਼ਹਿਰ ਦੀਆਂ।
ਮੈਂ ਭਾਜੀ ਪਬਲਿਕ ਚੌਂਕ ਕੋਲ ਕੈਰਮ ਬੋਰਡ ਫੈਕਟਰੀ ਕੰਮ ਕਰਦਾ ਵਾਂ। ਅੱਛਾ ਜੀ। ਮੈਂ ਤਾਂ 6 ਵਜੇ ਛੁੱਟੀ ਕਰਕੇ ਮੈਂ ਕਿਹਾ ਚੱਲ ਸਬਜ਼ੀ ਲੈ ਚੱਲਾਂ ਤੇ ਉਹ
ਅੱਛਾ ਜੀ।
ਭਾਜੀ ਕਿੰਨੀ ਦਿਹਾੜੀ ਕਿੰਨੀ ਲੈਂਦੇ ਹੋ, ਕਿੰਨੀ ਸੈਲਰੀ ਤੁਹਾਡੀ?
ਪੰਜ ਸਰ ਮੇਰੀ ਦਿਹਾੜੀ ਹੈਗੀ ਆ 300 ਰੁਪਏ ਦਿਹਾੜੀ ਹੈਗੀ ਆ।
300 ਰੁਪਈਆ ਦਿਹਾੜੀ। ਅੱਛਾ, 300 ਰੁਪਈਆ ਦਿਹਾੜੀ ਲੈਂਦੇ ਸਿਰਫ, ਤੇ ਤੁਹਾਡਾ ਭਾਈ 15-20 ਹਜ਼ਾਰ ਰੁਪਏ ਫੋਨ ਖੋਹ ਕੇ ਲੈ ਗਏ, ਕਿੱਥੋਂ ਲਓਗੇ ਦੁਬਾਰਾ?
300 ਰੁਪਏ ਦਿਹਾੜੀ ਲੈਂਦਾ ਮੈਂ। ਉਹ ਭਾਜੀ ਹੁਣ ਮੈਂ ਕੀ ਕਰ ਸਕਦਾ ਵਾਂ? ਜੇ ਦਵਾ ਸਕਦੇ ਹੋ ਤੇ ਦਵਾ ਦਿਓ, ਮੈਂ ਬੜੀ ਮਿਹਰਬਾਨੀ ਹੋਊਗੀ।
ਕੀ ਸਮਝਦੇ ਹੋ ਤੁਸੀਂ ਭਾਈ ਜਿਹੜੀ ਲੁੱਟਾਂ ਹੋ ਰਹੀਆਂ ਦਿਨ ਦਿਹਾੜੇ ਦੀਆਂ ਵਾਰਦਾਤਾਂ ਹੋਈ ਜਾਂਦੀਆਂ?
ਭਾਜੀ ਮੈਂ ਪਹਿਲੀ ਵਾਰੀ ਆਇਆ ਵਾਂ ਇੱਥੇ, ਮੈਂ ਕਿਹਾ ਚੱਲ ਸਬਜ਼ੀ ਲੈ ਜਾਂਦਾ, ਨਹੀਂ ਤਾਂ ਮੈਂ ਪਰਲੇ ਪਾਸੇ ਚੱਲ ਜਾਂਦਾ ਪਬਲਿਕ ਚੌਂਕ ਦਾ।
ਮਤਲਬ ਸਬਜ਼ੀ ਲੈਣਾ, ਸਬਜ਼ੀ ਲੈਣੀ ਤੁਹਾਨੂੰ ਮਹਿੰਗੀ ਪੈ ਗਈ ਹੈ।
ਸਬਜ਼ੀ ਲੈਣੀ ਮਹਿੰਗੀ ਪੈ ਗਈ ਮੈਨੂੰ।
ਦੇਖ ਸਕਦੇ ਹੋ। ਹਾਂਜੀ,
ਉਹ ਵੀ ਮੇਰਾ ਭਾਜੀ ਫੋਨ ਨਹੀਂ ਸੀਗਾ, ਮੇਰੀ ਵਾਈਫ ਦਾ ਫੋਨ ਸੀਗਾ।
ਅੱਛਾ, ਤੁਹਾਡੀ ਵਾਈਫ ਦਾ ਫੋਨ ਆ, ਘਰ ਦੇ ਫੋਨ ਵੀ ਕਰਦੇ ਹੋਣੇ, ਪਰੇਸ਼ਾਨ ਹੋ ਗਏ ਹੋਣੇ।
ਮੇਰਾ ਵਾਈਫ ਦਾ ਫੋਨ ਸੀਗਾ। ਹਾਂਜੀ ਹਾਂਜੀ।
ਤੇ ਨੰਬਰ ਤੁਸੀਂ ਮਿਲਾਉਣ ਦੀ ਕੋਸ਼ਿਸ਼ ਕੀਤੀ ਆਪਣਾ ਮਿਲਾਇਆ
ਨੰਬਰ ਮਿਲਾਉਣ ਦੀ ਉਸੇ ਵੇਲੇ ਨੰਬਰ ਮਿਲਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਸਵਿਚ ਆਫ ਕਰਤਾ ਮੇਰਾ।
ਨਾ, ਨੰਬਰ ਬੰਦ ਆ ਰਿਹਾ।
ਹਾਂਜੀ,
ਸੋ ਦੇਖ ਸਕਦੇ ਹੋ ਕਿ ਵਿਅਕਤੀਆਂ ਵੱਲੋਂ ਜਿਹੜਾ ਨੰਬਰ ਹੈ
ਤਾਂ ਨੰਬਰ ਵੀ ਬੰਦ ਕਰ ਦਿੱਤਾ ਗਿਆ।
ਮੇਰਾ ਨੰਬਰ ਉਸੇ ਵੇਲੇ ਬੰਦ ਕਰਤਾ।
ਸਵਿਚ ਆਫ ਕਰ ਦਿੱਤਾ ਗਿਆ। ਸੋ ਦੇਖਦੇ ਹਾਂ ਕਿ ਨਾਕੇ ਤੇ ਪੁਲਿਸ ਖੜੀ ਹੈ ਕਿ ਨਹੀਂ ਖੜੀ, ਕਿਉਂਕਿ ਇੱਥੇ ਚਲਾਨ ਤਾਂ ਲੋਕਾਂ ਦੇ ਪੁਲਿਸ ਕੱਟਦੀ ਹੈ, ਪਰ ਜੇ ਆਮ ਕੋਈ ਬੰਦਾ ਪਰੇਸ਼ਾਨ ਹੈ ਉਹਦੀ ਕੋਈ ਮਦਦ ਕੌਣ
ਕੀ ਦੇ ਦੇ ਮਹੀਨੇ ਤੱਕ ਤੁਸੀਂ ਫੋਨ ਲਿੱਤਾ ਹੁਣ ਵਾਈਫ ਨੂੰ ਲੈ ਕੇ ਦਿੱਤਾ।
ਹਾਂਜੀ ਭਾਜੀ, ਮੈਂ ਪੈਸੇ ਜਮ੍ਹਾਂ ਕਰਕੇ ਵਾਈਫ ਨੂੰ ਫੋਨ ਲੈ ਕੇ ਦਿੱਤਾ।
ਪੁਲਿਸ ਕਿਉਂ ਨਹੀਂ ਕਰ ਰਹੀ? ਸੋ jalandhar ਦੀ ਖਬਰ ਆ, ਵੱਧ ਤੋਂ ਵੱਧ ਸ਼ੇਅਰ ਕਰੋ ਜੀ ਇਸ ਖਬਰ ਨੂੰ।
ਪਹਿਲੀ ਵਾਰੀ ਮੈਨੂੰ ਫੋਨ ਦਿੱਤਾ, ਕਹਿੰਦਾ ਤੁਹਾਡਾ ਫੋਨ ਖਰਾਬ ਹੋ ਗਿਆ, ਤੁਸੀਂ ਲੈ ਜਾਓ।
ਤੁਸੀਂ ਦੇਖ ਸਕਦੇ ਹੋ ਕਿ ਇਸ ਵਿਅਕਤੀ ਨਾਲ ਲੁੱਟ ਹੋਈ ਹੈ, ਹੱਥਾਂ ਦੇ ਵਿੱਚ ਵਿਚਾਰੇ ਨੇ ਸਮਾਨ ਫੜਿਆ ਹੋਇਆ ਔਰ ਵੀਰ ਫਬਰੀਕ ਚੌਂਕ ਇਹ ਕੰਮ ਕਰਦੇ ਆ
ਅੱਛਾ, ਪਹਿਲੀ ਵਾਰੀ ਫੋਨ ਦਿੱਤਾ ਸੀ? ਪਹਿਲੀ ਵਾਰੀ ਫੋਨ ਦਿੱਤਾ, ਪਹਿਲੀ ਵਾਰੀ ਕੰਮ ਹੋ ਗਿਆ। ਪਹਿਲੀ ਵਾਰੀ ਕੰਮ
ਉਹ ਮੈਨੂੰ ਗਾਲਾਂ ਪੈਣੀਆਂ ਭਾਜੀ ਆ ਕੇ।
ਕੈਰਮ ਬੋਰਡ ਦਾ, ਔਰ 300 ਰੁਪਈਆ ਵਿਅਕਤੀ ਦਿਹਾੜੀ ਲੈਂਦਾ, ਗਰੀਬ ਵਿਅਕਤੀ ਹੈ, 300 ਰੁਪਈਆ ਦੀ ਦਿਹਾੜੀ ਹੈ।
ਗਾਲਾਂ ਪੈ ਗਿਆ। ਨਹੀਂ, ਗਾਲਾਂ ਤਾਂ ਪੈਣੀ, ਤੁਸੀਂ ਕਿਹੜਾ ਖਵਾਇਆ ਫੋਨ?
ਉਹਨੇ ਕਹਿਣਾ ਮੈਂ ਫੋਨ ਲੈ ਕੇ ਆਓ।
ਮੰਡੀ ਸਬਜ਼ੀ ਲੈਣ ਜਾ ਰਹੇ ਸੀ, ਕੰਮ ਤੋਂ ਵਿਹਲੇ ਹੋ ਗਏ
ਫੋਨ ਲੈ ਕੇ ਆਓ।
ਹਾਂਜੀ,
ਤਾਂ ਇਹਦਾ ਜਿਹੜਾ ਫੋਨ ਆ ਵਿਅਕਤੀ ਦਾ ਖੋਹ ਕੇ ਲਟੇਰੇ ਲੈ ਗਏ ਨੇ।
ਨਹੀਂ, ਤੁਸੀਂ ਕਹਿ ਰਹੇ ਨਾ ਲੁੱਟ ਖੋਹ ਉਹ ਕਰਕੇ।
ਨਸ਼ੇ ਦੀ ਪੂਰਤੀ ਲਈ ਦੇਖੋ ਕਿੱਦਾਂ ਦੇ ਲੋਕ ਜਿਹੜੇ ਨੇ ਵਾਰਦਾਤਾਂ ਕਰ ਰਹੇ ਆ ਕਿ ਗਰੀਬ ਨੂੰ ਦੇਖਦੇ ਹੀ ਨਹੀਂ ਕਿਸੇ ਨੂੰ।
ਮੈਂ ਮੇਰਾ ਪਹਿਲਾਂ ਵੀ ਫੋਨ ਚੋਰੀ ਹੋ ਗਿਆ, ਉਹ ਵੀ ਲੁੱਟ ਖੋਹ ਲੈ ਗਏ।
ਉਹ ਕਦੋਂ ਹੋਇਆ?
ਉਦੋਂ ਹੋ ਗਿਆ ਮੈਨੂੰ 2 ਮਹੀਨੇ ਪਹਿਲਾਂ ਹੋ ਗਏ।
ਅੱਛਾ, 2 ਮਹੀਨੇ ਪਹਿਲਾਂ ਹੋਇਆ।
ਹਾਂਜੀ।
ਨਹੀਂ ਫੋਨ ਭਾਈ ਸੁਣਦੇ ਪਏ ਸੀਗੇ ਤੁਸੀਂ, ਜੇਬ ਚੋਂ ਕੱਢ ਕੇ ਲੈ ਗਏ।
ਨਹੀਂ ਭਾਜੀ, ਮੇਰੇ ਜੇਬੇ 'ਚ ਫੋਨ ਸੀਗਾ। ਹਾਂਜੀ, ਜੇਬ 'ਚੋਂ ਕੱਢ ਕੇ ਲੈ ਗਏ।
ਅੱਛਾ ਜੀ, ਜੋ ਤੁਸੀਂ ਮਨਾ ਕੀਤਾ ਕਿ ਮੈਂ ਨਹੀਂ ਦੇਣਾ ਫਿਰ
ਮੈਂ ਮਨਾ ਕੀਤਾ, ਉਹਨੇ ਜੇਬੇ 'ਚ ਹੱਥ ਪਾਇਆ, ਮੈਂ ਹੱਥ ਪਰੇ ਕਰ ਲਿਆ।
ਓਕੇ।
ਹੱਥ ਪਰੇ ਕਰ ਲਿਆ, ਕਹਿੰਦੇ ਜੇ ਖੱਪ ਪਾਈ ਤੇ ਚੂਰਾ ਮਾਰ ਦੇਣਾ ਵਾ।
ਅੱਛਾ, ਕਹਿੰਦੇ ਛੁਰਾ ਮਾਰਨ।
ਹਾਂਜੀ, ਇੱਕ ਨੇ ਮੇਰੀ ਬਾਂਹ ਫੜ ਲਈ ਤੇ ਦੂਜੇ ਨੇ ਮੂੰਹ ਕੋਈ ਬੰਦਿਆਂ ਨਹੀਂ ਸੀਗਾ, ਦਾੜੀ ਵਾਲੇ ਮੁੰਡੇ ਸੀਗੇ।
ਨਹੀਂ, ਮੂੰਹ ਮੈਂ ਬੰਨੇ ਪਏ ਸੀ ਭਾਈ ਕਿਦਾਂ? ਅੱਛਾ, ਏਦਾਂ ਹੀ ਓਪਨ ਹੀ ਸੀ।
ਹਾਂਜੀ, ਓਪਨ ਹੀ ਸੀਗੇ।
ਉਹਨੇ ਨਸ਼ਾ ਨੁਸ਼ਾ ਕੀਤਾ ਹੋਇਆ ਸੀਗਾ ਭਾਜੀ।
ਅੱਛਾ, ਨਸ਼ਾ ਕੀਤਾ ਵੇ। ਮਤਲਬ ਤੁਹਾਨੂੰ ਲੱਗਦਾ ਕਿ ਕੰਮ ਨਸ਼ੇ ਵਾਲੇ ਬੰਦੇ ਹੀ ਕਰ ਰਹੇ ਆ?
ਨਸ਼ਾ ਕੀਤਾ ਆ। ਹਾਂਜੀ, ਨਸ਼ੇ ਵਾਲੇ ਕੰਮ ਕਰਦੇ ਨੇ ਤੇ ਉਹਦਾ ਕੋਈ ਕਰ ਨਹੀਂ ਸਕਦਾ।
ਪਰ ਭਾਈ, ਆਮ ਬੰਦੇ ਦਾ ਕਸੂਰ ਕੀ? ਤੁਹਾਡਾ ਕੀ ਕਸੂਰ ਆ? ਤੁਸੀਂ ਤਾਂ ਵਿਚਾਰੇ ਮਿਹਨਤ ਕਰਕੇ ਆਏ ਹੋ।
ਭਾਈ, ਮੈਂ ਤੇ ਮਿਹਨਤ ਕੀਤੀ ਏ, ਮੈਂ ਵਾਈਫ ਨੂੰ ਫੋਨ ਲੈ ਕੇ ਦਿੱਤਾ ਸੀਗਾ ਪੈਸੇ ਇਕੱਠੇ ਕਰਕੇ।
ਕਿੰਨੇ ਬੱਚੇ ਭਾਈ ਤੁਹਾਡੇ?
ਮੇਰੇ ਭਾਈ ਤੇ ਦੋ ਬੱਚੇ ਆ, ਦੋਨੇ ਮੁੰਡੇ।
ਕੰਮ ਕਰਦੇ, ਪੜ੍ਹਦੇ ਹੋ?
ਨਹੀਂ, ਬੱਚੇ ਇੱਕ 10 ਸਾਲ ਦਾ, ਇੱਕ 11 ਸਾਲ ਦਾ।
ਓਕੇ। ਸੋ ਦੋਸਤੋ, ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖਦੇ ਹਾਂ ਕਿ ਇੱਥੇ ਨਾਕਾ ਲੱਗਾ ਕਿ ਨਹੀਂ, ਕਿਉਂਕਿ ਇੱਥੇ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ ਪੁਲਿਸ ਖੜੀ ਹੁੰਦੀ ਹੈ ਜਿੱਥੇ ਵਾਰਦਾਤ ਹੋਈ ਹੈ। ਦੇਖਦੇ ਹਾਂ ਕਿ ਪੁਲਿਸ ਵਾਲੇ ਅੱਜ ਖੜੇ ਕਿ ਨਹੀਂ ਖੜੇ। ਔਰ ਇਸ ਵਿਅਕਤੀ ਨਾਲ ਜਿਹੜੀ ਹੁਣੇ-ਹੁਣੇ ਹੀ ਵਾਰਦਾਤ ਹੋਈ ਹੈ ਔਰ ਇਹਦਾ ਜਿਹੜਾ ਫੋਨ ਆ ਵਿਅਕਤੀ ਦਾ ਖੋਹ ਕੇ ਲੈ ਚੁੱਕੇ ਨੇ ਜਾ ਕੇ, ਬੰਦੇ ਨਿਕਲ ਗਏ ਨੇ ਇੱਥੋਂ ਦੀ। ਤਿੰਨ ਵਿਅਕਤੀ ਜਿਹੜੇ ਬੰਦਾ ਦੱਸ ਰਿਹਾ। ਨਹੀਂ ਗਏ ਕਿੱਧਰ ਨੂੰ ਸੀ ਭਾਜੀ ਉਹ?
ਭਾਈ, ਅੱਜ ਵੀ ਸਿੱਧੇ ਬੱਬੀ ਚੌਕ ਸਿੱਧੇ।
ਮਤਲਬ ਤੇਜ਼ ਨਿਕਲ ਗਏ ਨਾਲ ਸਪੀਡ ਨਾਲ?
ਹਾਂਜੀ, ਤੇਜ਼ ਨਿਕਲ ਗਏ।
ਬਾਬੇ ਫੜੀ ਜਾਂਦਾ।
ਇੱਕ ਮੁੰਡੇ ਨੇ ਆਵਾਜ਼ ਮਾਰੀ ਏ।
ਕੀ ਹੋਇਆ? ਆ ਵੜ, ਧਿਆਨ ਨਾਲ ਤੋਂ ਵੜ ਤੋਂ। ਸੋ ਇੱਥੇ ਪੁਲਿਸ ਦਾ ਨਾਕਾ ਵੀ ਜਿਹੜਾ ਨਹੀਂ ਲੱਗਾ ਹੋਇਆ ਔਰ ਅੱਗੇ ਨਾਕਾ ਲੱਗਾ ਹੁੰਦਾ, ਇਸ ਜਗ੍ਹਾ ਦੇ ਉੱਪਰ ਪੁਲਿਸ ਖੜੀ ਹੁੰਦੀ ਹੈ। ਅੱਜ ਜਿਹੜੀ ਪੁਲਿਸ ਹੈ ਇੱਥੇ ਨਹੀਂ ਖੜੀ ਹੋਈ ਔਰ ਡਿਵੀਜ਼ਨ ਨੰਬਰ 5 ਦੇ ਏਰੀਏ ਦੇ ਵਿੱਚ ਦੇਖ ਸਕਦੇ ਹੋ ਕਿ ਵਾਰਦਾਤ ਹੋਈ ਹੈ ਹੁਣੇ ਹੁਣੇ ਹੀ। ਜਿਹੜਾ ਵਿਅਕਤੀ ਵਿਚਾਰਾ ਖੜਾ ਹੋਇਆ ਮੌਕੇ ਤੇ। ਭਾਈ, ਅੱਜ ਤਾਂ ਪੁਲਿਸ ਵੀ ਨਹੀਂ ਖੜੀ, ਨਾਕਾ ਵੀ ਨਹੀਂ ਲੱਗਾ, ਕਿਤੇ ਪੁਲਿਸ ਇੱਥੇ ਖੜੀ ਹੁੰਦੀ ਹੈ।
ਅੱਜ ਤੇਰੀ ਫਿਰ ਲੈ ਗਏ ਔਰ।
ਤੁਸੀਂ ਪੁਲਿਸ ਨੂੰ ਫੋਨ ਕੀਤਾ ਸੀ?
ਮੈਂ ਪੁਲਿਸ ਨੂੰ ਫੋਨ ਨਹੀਂ ਕੀਤਾ ਭਾਈ ਹਲੇ।
ਇਨਫੋਰਮੇਸ਼ਨ ਨਹੀਂ ਦਿੱਤੀ ਪੁਲਿਸ ਨੂੰ?
ਅਰੇ ਇਨਫੋਰਮੇਸ਼ਨ ਕੀਤੀ ਮੈਂ।